ਨਮਸਕਾਰ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ। ਅੱਜ ਇੱਕ ਬਹੁਤ ਹੀ ਮਹਾਨ ਦਿਨ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਟੀਚਰਸ ਡੇ। ਸਾਰੇ ਦੇਸ਼ ਦੇ ਵਿੱਚ ਇਹ ਦਿਨ ਅਧਿਆਪਕਾਂ ਨੂੰ ਸਮਰਪਿਤ, ਵਿਦਿਆਰਥੀ ਔਰ ਸਾਰਾ ਸਮਾਜ ਇਸ ਦਿਨ ਨੂੰ ਮਨਾਉਂਦਾ। ਮੈਂ ਆਪਣੇ ਟੀਚਰਸ, ਜਿਨ੍ਹਾਂ ਤੋਂ ਮੈਂ ਦਸਵੀਂ ਤੱਕ ਪੜ੍ਹਿਆ, ਬੀਕਾਮ ਤੱਕ ਪੜ੍ਹਿਆ, ਲਾਅ ਤੱਕ ਪੜ੍ਹਿਆ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਅੱਜ ਤੱਕ ਵੀ ਉਹਨਾਂ ਨਾਲ ਸੰਪਰਕ 'ਚ ਹਾਂ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਉਸ ਵੇਲੇ ਮੇਰੇ ਇੱਕ ਟੀਚਰ ਸਰਦਾਰ ਸੋਹਣ ਸਿੰਘ ਜੀ ਦੀ ਡੈਥ ਹੋ ਗਈ ਸੀ, ਤਾਂ ਸਾਰੇ ਵਿਦਿਆਰਥੀਆਂ ਤੇ ਟੀਚਰਾਂ ਦਾ ਮਨ ਸੀ ਕਿ ਉਹਨਾਂ ਦੇ ਯਾਦ ਵਿੱਚ ਕੁਝ ਬਣਾਇਆ ਜਾਵੇ। ਤਾਂ ਗੋਗੋ ਮਤਾਪਤ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਹਾਲ ਚੌਦਾਂ ਲੱਖ ਰੁਪਏ ਖਰਚ ਕੇ ਬਣਾਇਆ ਗਿਆ ਸੀ। ਉਸ ਤੋਂ ਬਾਅਦ ਮੇਰੇ ਟੀਚਰ ਮੇਜਰ ਸਿੰਘ ਮੌਜੀ ਜੀ, ਜੋ ਬਹੁਤ ਹੀ ਪਿਆਰੇ ਅਧਿਆਪਕ ਸਨ, ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਨਾਮ ਸੀ, ਪੋਲੀਟੀਕਲੀ ਬਹੁਤ ਐਕਟਿਵ ਸੀ। ਜਦੋਂ ਉਹਨਾਂ ਦੀ ਡੈਥ ਹੋਈ, ਉਹ ਇੱਕ ਕਵੀ ਵੀ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਲਾਇਬ੍ਰੇਰੀ ਗਾਂਧੀ ਚੌਂਕ ਦੇ ਵਿੱਚ, ਗਾਂਧੀ ਪਾਰਕ ਦੇ ਵਿੱਚ ਗੜ੍ਹਸ਼ੰਕਰ 'ਚ ਬਣਾਈ ਗਈ। ਉਸ ਤੋਂ ਬਾਅਦ ਮੇਰੇ ਇੱਕ ਟੀਚਰ ਹੋਰ ਮਾਸਟਰ ਜੋਗਿੰਦਰਪਾਲ ਜੀ, ਜਿਨ੍ਹਾਂ ਦਾ ਆਪਣੇ ਬੱਚਿਆਂ ਨਾਲ ਬਹੁਤ ਸਨੇਹ ਸੀ। ਉਹ ਬੇਸ਼ੱਕ ਹਿੰਦੀ ਟੀਚਰ ਸੀ, ਲੇਕਿਨ ਇੰਗਲਿਸ਼ ਔਰ ਮੈਥਮੈਟਿਕਸ ਉਹਨਾਂ ਦੀ ਬੜੀ ਮਾਸਟਰੀ ਸੀ। ਦਸਵੀਂ 'ਚ ਉਹ ਬੱਚਿਆਂ ਨੂੰ ਆਪਣੇ ਕੋਲ ਬੁਲਾ ਕੇ, ਰਾਤ ਨੂੰ ਆਪਣੇ ਸਕੂਲ 'ਚ ਰੱਖ ਕੇ, ਆਪ ਖੁਦ ਸਕੂਲ 'ਚ ਰਹਿ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਜਦੋਂ ਉਹਨਾਂ ਦੀ ਡੈਥ ਹੋਈ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਿੰਡ ਚੌੜਾ ਵਿੱਚ ਜਿਸ ਸਕੂਲ 'ਚ ਉਹ ਕਦੀ ਪੜ੍ਹਦੇ ਸੀ, ਉਹਦੇ ਵਿੱਚ ਕਮਰਾ ਉਹਨਾਂ ਦੀ ਯਾਦ ਵਿੱਚ ਉਸਾਰਿਆ ਗਿਆ। ਕਹਿਣ ਤੋਂ ਭਾਵ, ਆਪਣੇ ਟੀਚਰਸ ਨੂੰ ਯਾਦ ਕਰਨ ਦੇ ਅਲੱਗ-ਅਲੱਗ ਢੰਗ ਨੇ। ਇੱਕੋ ਹੀ ਢੰਗ ਇਹ ਹੈ ਕਿ ਆਓ ਮਿਲ ਕੇ ਆਪਣੇ ਟੀਚਰ ਦੀ ਰਿਸਪੈਕਟ ਕਰੀਏ। ਟੀਚਰ ਕੋਲ ਬਹੁਤ ਵੱਡੇ ਗੁਣ ਹੁੰਦੇ ਨੇ। ਸਭ ਤੋਂ ਵੱਡਾ ਗੁਣ ਹੈ ਧੈਰਯ। ਉਹ ਬੜਾ ਆਰਾਮ ਨਾਲ ਸਭ ਦੀ ਗੱਲ ਸੁਣਦਾ ਹੈ, ਸਭ ਬੱਚਿਆਂ ਨੂੰ ਦਾ ਖਿਆਲ ਰੱਖਦਾ, ਸਭ ਬੱਚਿਆਂ ਨਾਲ ਇੱਕ ਵਿਵਹਾਰ ਕਰਦਾ। ਦੂਸਰਾ ਜਿਹੜਾ ਹੈ ਉਹ ਹੈ ਸੰਯਮ। ਤੂੰ ਦੇਖਿਆ ਕਲਾਸਾਂ 'ਚ ਰੌਲਾ ਵੀ ਪੈਂਦਾ, ਬੱਚੇ ਸਟ੍ਰਾਈਕ ਵੀ ਕਰਦੇ ਆ, ਲੇਕਿਨ ਟੀਚਰ ਕਦੇ ਵੀ ਆਪਣਾ ਸੰਯਮ ਨਹੀਂ ਖੋਂਦਾ। ਤੀਸਰਾ ਹੈ ਪਿਆਰ। ਜਿਹੜਾ ਪਿਆਰ ਉਹ ਟੀਚਰ ਆਪਣੇ ਬੱਚਿਆਂ ਨੂੰ ਦਿੰਦਾ, ਉਹ ਹਮੇਸ਼ਾ ਬੱਚੇ ਜਿਹੜਾ ਹੈ ਯਾਦ ਰੱਖਦੇ ਆ। ਆਓ ਮਿਲ ਕੇ ਇਸ ਦਿਨ ਨੂੰ ਇੱਕ ਇਤਿਹਾਸਕ ਬਣਾਈਏ। ਜਿੰਨੇ ਬੱਚੇ ਪੜ੍ਹਦੇ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਆਪਣੇ ਮਾਤਾ ਪਿਤਾ ਔਰ ਟੀਚਰ ਦੀ ਰਿਸਪੈਕਟ ਕਰਨਾ ਸਿੱਖੀਏ। ਟੀਚਰ ਸਾਡਾ ਉਹ ਗੁਰੂ ਹੈ ਜਿਸ ਨੇ ਸਾਡੇ ਅੰਧੇਰੇ ਨੂੰ ਜ਼ਿੰਦਗੀ ਵਿੱਚੋਂ ਦੂਰ ਕਰਨਾ ਹੁੰਦਾ, ਹਨੇਰੇ ਨੂੰ ਪਰੇ ਕਰਨਾ ਹੁੰਦਾ। ਤਾਂ ਟੀਚਰ ਲਈ ਅੱਜ ਦਾ ਦਿਨ ਸਮਰਪਿਤ ਹੈ। ਇਹ ਦਿਨ ਅੱਜ ਕਸਮ ਖਾਣ ਦਾ ਹੈ, ਸਿਰਫ ਇੱਕ ਦਿਨ ਮਨਾਉਣ ਦੀ ਗੱਲ ਨਹੀਂ ਹੈ। ਇਹ ਪਲੇਜ ਕਰਨ ਦਾ ਦਿਨ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਟੀਚਰ ਦੀ ਪੂਰੀ ਇੱਜ਼ਤ ਮਾਨ ਔਰ ਰਿਸਪੈਕਟ ਕਰਾਂਗੇ। ਮੈਂ ਆਸ ਕਰਦਾ ਕਿ ਮੇਰੇ ਵਿਦਿਆਰਥੀ, ਮੇਰੇ ਬੱਚੇ ਇਸ ਗੱਲ ਨੂੰ ਜ਼ਰੂਰ ਯਾਦ ਰੱਖਣਗੇ। ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।